ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਤੇ ਮੈਂ ਤੁਹਾਨੂੰ ਦੋ ਤੋਕੜਾ ਗੱਭਣਾ ਗਾਵਾਂ ਦਿਖਾਉਣੀਆਂ, ਚੈੱਕ ਪਾਸ ਦੋਵੇਂ ਤੁਹਾਨੂੰ ਦਿਖਾਵਾਂਗੇ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਈ, ਬਾਬੇ ਪਾਲਹਾਂ ਦੀ ਬੜੀ ਕਿਰਪਾ ਸਤਿਗੁਰ ਦੀ।
ਚਲੋ ਵਧੀਆ, ਕਿਰਪਾ ਚਾਹੀਦੀ।
ਹਾਂਜੀ, ਛੱਤ ਭਾਜੀ ਪਤਾ ਕੀ, ਵੀਰ ਭਰਾ ਆਉਂਦੇ ਦਿਨ ਸੇ, ਵੀਰ ਵੱਡਾ ਆਇਆ ਸੀ ਥੋੜਾ ਜਵਾਨ ਤੇ ਪੱਖਾ ਲੱਗ ਗਿਆ ਸਿਰ ਨੂੰ, ਤੇ ਮੈਂ ਕਿਹਾ ਇਹ ਕਰਕੇ ਉੱਚਾ ਕਰੀਏ ਇਹਨੂੰ।
ਛਾਤੀ ਢਾਤੀ ਜੇ ਸਾਰੀ। ਅੱਛਾ
ਇੱਕ ਚੁੰਦੀ ਛੱਤ ਮੈਂ ਟੀਨਾ ਪਾਉਣ ਦਾ ਇਰਾਦਾ ਵਾ।
ਅੱਛਾ ਅੱਛਾ, ਵੱਡਾ ਕੰਮ ਕਰਦੇ ਨਾ ਨਾਲੇ।
ਹਾਂਜੀ, ਵੱਡਾ ਕਰ ਦੇਣਾ ਭਾਜੀ, ਇਹਨਾਂ ਦੇ ਕਰਮਾਂ ਵਾਲੀਆਂ ਦੇ ਸਿਰ ਤੋਂ ਹੀ ਆਪਾਂ ਤੇ।
ਠੀਕ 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 ਹੈ, ਚਲੋ ਵਧੀਆ।
ਹਾਂਜੀ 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 ਕਮਾਈ ਭਾਜੀ ਆਪਾਂ ਰੋਟੀ ਇਹਨਾਂ ਦੇ ਸਿਰ ਤੋਂ ਖਾਣੀ, ਜੀ ਆਪਾਂ ਇਹੋ ਝੜੀ 'ਚ ਭੇਜਦੇ ਰਹੀਏ ਤੇ ਫਿਰ ਆਪਣਾ ਕਮਾਈ ਕਰਨ ਦਾ ਕੀ ਫਾਇਦਾ ਵਾ।
ਇਸ ਤਰ੍ਹਾਂ ਹੀ ਇਹਨਾਂ ਦੇ ਜਦੋਂ ਹੁਣ ਕਮਾਈ ਕਰਨੇ ਤੇ ਇਹਨਾਂ ਦਾ ਵੀ ਪੈਸੇ ਲਾਉਣੇ ਚਾਹੀਦੇ ਆ। ਹਾਂਜੀ ਹਾਂਜੀ, ਆਹੋ ਗਾਂਹ ਹੁਣ ਬਰਸਾਤਾਂ ਵੀ ਆਉਣੀਆਂ।
ਹਾਂਜੀ, ਬਰਸਾਤਾਂ ਤੁਹਾਨੂੰ ਪਤਾ ਭਾਜੀ, ਸਾਉਣ ਭਾਦੋ ਚ ਮੀਂਹ ਪੈਂਦਾ, ਫਿਰ ਕਦੀ ਕਿਸੇ ਦੇ ਲਵਾੜੀ ਦਾ ਕਿਸੇ ਉਦੋਂ ਚੰਗਾ ਬੰਦਾ ਆਪਣਾ ਜੁਗਾੜ ਬਣਾ ਲਿਆ, ਉਹ ਚੰਗਾ ਵਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਹਾਂਜੀ ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ,
ਹਾਂਜੀ ਹਾਂਜੀ ਜ਼ਿਲ੍ਹਾ ਭਾਜੀ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਨੂੰ ਪੈਂਦਾ ਦੋ ਕਿਲੋਮੀਟਰ, ਰਈਆ ਚਾਰ, ਬਿਆਸ ਸੱਤ ਤੇ ਬਾਬਾ ਬਕਾਲਾ ਵੀ ਸੱਤ ਪੈਂਦਾ ਜੀ, ਤੇ ਮੇਨ ਰੋਡ ਤੋਂ ਇੱਕ ਕਿਲੋਮੀਟਰ, ਸਰਕਾਰੀ ਸਕੂਲ ਠੇਕੇ ਲਾਗੇ ਦੋ ਨੰਬਰ ਆਪਣੀ ਗਲੀ ਜੀ।
ਐਡਰੈਸ ਵੀ ਦੱਸ ਦਿਓ, ਵਾਹਵਾ ਮਸ਼ਹੂਰ ਹੈ ਤੁਹਾਡਾ ਐਡਰੈਸ। ਹਾਂਜੀ, ਠੀਕ ਹੈ ਜੀ,
ਹਾਂਜੀ, ਅੰਮ੍ਰਿਤ ਮੇਰਾ ਨਾਮ, ਬਾਪੂ ਮੇਰਾ ਨਾਮ ਕਾਬਲ ਸਿੰਘ ਜੀ। ਕਈ ਵੀਰ ਭਰਾ ਪੁੱਛਦੇ ਆ ਕੇ, ਮੁੜ ਕੇ ਪਤਾ ਨਹੀਂ ਲੱਗਦਾ।
ਠੀਕ ਹੈ।
ਹਾਂਜੀ, ਫੋਨ ਨੰਬਰ ਭਾਈ ਮੇਰਾ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ, ਇੱਥੇ WhatsApp ਚੱਲਦਾ ਰੁਪਏ ਭਾਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਨੇ। ਠੀਕ ਹੈ।
ਹਾਂਜੀ, ਤੋਕੜਾ ਕੱਪੜਾ ਭਾਜੀ ਚੈੱਕ ਪਾਸ, ਕੋਈ ਵੀਰ ਭਰਾ ਡਾਕਟਰ ਲਾਵੇ, ਆਪਾਂ ਭਾਜੀ ਇੱਕੇ ਘਰੋਂ ਲਿਆਂਦਾ ਜੋੜਾ, ਚੈੱਕ ਕਰਾ ਕੇ ਅੱਜ ਲਿਆਂਦੀਆਂ, ਠੰਡੇ ਟੀਕੇ ਲਵਾਏ ਆ।
ਤੇ ਅੱਜ ਦੋਵੇਂ ਤੋਕੜਾ ਆਪਣਾ ਚੈੱਕ ਪਾਸ। ਅੱਛਾ ਅੱਛਾ,
ਜੇ ਨਹੀਂ ਕਿ ਵੀਰ ਭਰਾ ਨੂੰ ਗਰੰਟੀ, ਆਪਣਾ ਡਾਕਟਰ ਲੈ ਆਵੇ, ਆਪਣੀ ਤਸੱਲੀ ਕਰਾ ਕੇ ਖੜੇ।
ਠੀਕ ਹੈ ਜੀ,
ਆਪਣੀ ਆਪਾਂ ਭਾਜੀ ਕਰਾ ਕੇ ਠੰਡੇ ਟੀਕੇ ਲਵਾ ਕੇ ਲਿਆਂਦੀਆਂ ਵਾ।
ਠੀਕ ਹੈ ਜੀ।
ਹਾਂਜੀ, ਇਹਨੂੰ ਵੀਰ ਜੀ ਛੇਵਾਂ ਮਹੀਨਾ ਲੱਗ ਗਿਆ ਵੀ ਭਾਜੀ ਅੱਜ ਵੱਛੀ ਨੂੰ, ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ, ਚੈੱਕ ਪਾਸ ਆ ਭਾਜੀ।
ਆ ਕਿੰਨੇ ਚਿਰ ਦੀ ਚੈੱਕ ਪਾਸ ਚ ਆ? ਠੀਕ ਹੈ ਜੀ, ਪੰਜਾਂ ਮਹੀਨਿਆਂ ਦੀ ਚੈੱਕ ਪਾਸ।
ਅੱਜ ਉੱਨੀ ਤਰੀਕ, ਅਠਾਰਾਂ ਤਰੀਕ ਆ ਤੇ ਚੈੱਕ ਪਾਸ ਆ, ਛੇਵਾਂ ਮਹੀਨਾ ਲੱਗ ਗਿਆ ਵੱਛੀ ਨੂੰ।
ਹਾਂਜੀ, ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀ ਭਾਜੀ ਨੌ ਕਿਲੋ, ਅੱਠ ਕਿਲੋ ਦੀ ਗਰੰਟੀ ਦੇਵਾਂਗੇ ਵੱਛੀ ਥੱਲੇ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ,
ਬਾਕੀ ਸੋਹਣੀਆਂ ਤੋਕੜਾਂ ਗੱਭਣਾ ਵਾ, ਬਾਕੀ ਚੰਗੀ ਤੋਕੜ ਗੱਭਣ ਸਾਂਭਣ ਦਾ ਹੀ ਫਾਇਦਾ ਵਾ।
ਵੱਡੀ ਵੱਛੀ ਆ ਭਾਜੀ, ਕੋਈ ਵੀਰ ਭਰਾ ਨੂੰ ਜਿਹਨੂੰ ਪਰਖ ਹੋਈ ਨਾ ਵੱਛੀ ਮਿੰਟ 'ਚ ਮੰਗੂਗਾ।
ਕੱਦ ਕਾਠ ਪੱਖੋਂ ਚੰਗੀਆਂ ਵਾ। ਬਾਕੀ ਦੁੱਧ ਦੀ ਤੁਸੀਂ ਆਪਣੀ ਆਪ ਚਵਾਈ ਕਰਕੇ ਖੜਨੀ ਆ। ਪੰਜਾਂ ਮਹੀਨਿਆਂ ਦੀ ਚੈੱਕ ਪਾਸ ਦੱਸਦੇ ਜਿਹੜੀ ਆਹ ਵਾਲੀ।
ਤੋਕੜ ਗੱਭਣ ਗਾਂ ਭਾਜੀ ਬਹੁਤ ਘੱਟ ਲੱਗਦੀ, ਬਹੁਤ ਵੀਰ ਭਰਾ ਮੰਗਦੇ ਆ।
ਠੀਕ ਹੈ, ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ।
ਇੱਧਰ ਵੇਖੋ ਫਿਰ ਭਾਜੀ, ਇਹ ਗਾਂ ਨਹੀਂ ਫਰਿੱਜ ਆ, ਥਣ ਕਾਦੇ ਕੇਲੇ ਛੱਲੀਆਂ ਲੱਗੇ ਆ।
ਠੀਕ ਹੈ ਠੀਕ ਹੈ, ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ।
ਆ ਵੇਖੋ
ਠੀਕ ਹੈ, ਅੱਜ ਲੈ ਆਓ।
ਗਾਂ ਕਾਦੀ ਹਰਪੀ ਭਾਜੀ, ਰੇਲ ਗੱਡੀ ਦਾ ਡੱਬਾ ਵਾ।
ਠੀਕ ਹੈ ਜੀ।
ਵੇਖੋ
ਬਾਕੀ ਜਿੱਦਣ ਤਿਆਰ ਹੋਈ ਚੰਗੀ ਤਿਆਰ ਹੋਣੀ ਆ।
ਮੇਰੇ ਮੋਢੇ ਜਿੱਡੀ ਆਉਂਦੀ ਆ ਹਰਪੀ ਭਾਜੀ ਪੂਰੀ ਵੱਛੀ। ਆਪ ਤੂੰ ਓਏ ਮਾਰਤੀ ਕੋਈ ਨਹੀਂ ਹੋ ਜਾਣੀ।
ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਮੁੱਲ ਫਿਰ?
ਵੇਖ ਲਓ ਵੀਰ ਜੀ ਤੁਸੀਂ ਵੀ, ਸਣੇ ਵੱਛੀ ਦੀ ਟੁੱਕੀ ਪਝੱਤਰ ਹਜ਼ਾਰ ਦੀ ਆ, ਜਿੰਨੇ ਦੀ ਆਖੋ ਉਹਨੇ ਦੀ ਦੇ ਦਈਏ ਅੱਜ।
ਹਾਂਜੀ, ਜਾਇਜ਼ ਹੀ ਕਰ ਦਈਏ।
ਮੁੱਲ ਕਰ ਲਈਏ ਪੰਤਾਲੀ ਹਜ਼ਾਰ ਰੁਪਈਆ ਭਾਜੀ,
ਨਹੀਂ, ਫਿਰ ਪੰਤਾਲੀ ਹਜ਼ਾਰ ਨਾ ਕਰੀਏ, ਕੋਈ ਜਾਇਜ਼ ਹੀ ਗੱਲ ਕਰੀਏ ਕਿ ਛੱਤ ਇਹਦੇ ਸਿਰ ਤੋਂ ਪਾ ਦੇਣੀ ਸਾਰੀ।
ਜਿੰਨਾ ਕਰਾਉਣਾ ਭਾਜੀ ਮਾਨ ਤਾਂ। ਨਹੀਂ ਨਹੀਂ ਵੱਡੇ ਭਾਜੀ, ਇਹਦੇ ਸਿਰ ਤਾਂ ਨਹੀਂ ਕਰਮ ਵਾਲੇ ਦੇ ਪਾਉਣੀ, ਤੁਹਾਨੂੰ ਪਤਾ ਹੈ ਲੱਭਦੀਆਂ ਬੜੀਆਂ ਘੱਟ ਹੈ ਤੋਕੜਾ ਗੱਭਣਾ ਵੀ ਭਾਜੀ।
ਠੀਕ ਆ।
ਹਾਂਜੀ, ਸੂਆ ਸਵਾਇਆ ਮਾਲ ਬੋਲਾ, ਤੋਕੜ ਗੱਭਣ ਕੰਮ ਬਹੁਤ ਘੱਟ ਲੱਭਦੀ ਆ।
ਕਿੰਨੇ ਦੇ ਫਿਰ ਜਾਇਜ਼ ਹੀ ਕਰੀਏ?
ਜੱਸ ਨੂੰ ਚਾਲੀ ਹਜ਼ਾਰ ਦੀ ਦੇ ਦਈਏ।
ਜੱਸ ਨੂੰ ਚਾਲੀ ਹਜ਼ਾਰ ਦੀ ਵਿੱਚ ਹੋਰ ਕਰ ਦੋਗੇ ਮਨ?
ਹਾਂ, ਕਰਾ ਲਓ ਜਿੰਨਾ ਕਰਾਉਣਾ, ਖੁੱਲਾ ਹੀ ਮਾਨ ਤਾਨ।
ਸੈਂਤੀ ਹਜ਼ਾਰ ਦੀ ਦੇ ਦਈਏ।
ਵੇਖ ਲਓ ਭਾਜੀ, ਵੀਰ ਨੂੰ ਪੁੱਛ ਲਓ, ਬੜੇ ਦਿਨੀ ਘੁੰਮ ਫਿਰ ਕੇ ਆਇਆ ਵੀਰ ਵੀ।
ਬੜੇ ਦਿਨਾਂ ਬਾਅਦ ਦਰਸ਼ਨ ਹੋਏ ਆ।
ਭਾਈ ਗਏ ਸੀ, ਪਿੰਡ ਗਏ ਹੋਏ ਸੀ।
ਅੱਛਾ, ਪਿੰਡ ਗਏ ਸੀ।
ਹਾਂਜੀ।
ਤੇ ਕਿੰਨੇ ਦੇ ਕਿੰਨਾ ਮਾਨ ਕਰਨਾ ਇਹਦਾ?
ਮਾਣ ਦਾ ਭਾਈ, ਚਲੋ ਹੈਪੀ ਭਾਈ, ਹਜ਼ਾਰ ਰੁਪਇਆ ਕਰ ਦਾਂਗੇ ਆਪਾਂ।
ਹਜ਼ਾਰ ਰੁਪਈਆ ਪੱਕਾ ਕਾਪੀ ਤੇ ਲਿਖਿਆ ਉਹਨਾਂ ਨੇ।
ਤੁਸੀਂ ਜੋ ਕਰਾਉਣਾ ਵੀ ਭਾਜੀ ਕਰਾ ਲਓ, ਦੇ ਦਾਂਗੇ ਵੱਡੇ ਭਾਜੀ।
ਪੂਰੇ ਪੈਂਤੀ ਦੀ ਦੇ ਦਈਏ ਫਿਰ।
ਉਹ ਚੋਂ ਵੀ ਮਾਨ ਤਾਨ ਖੁੱਲਾ ਛੋਟ ਕਰਾਂਗੇ।
ਬਾਕੀ ਵਿੱਚ ਮਾਨਤਾਨ ਕੋ ਫੋਨ ਲਾਵੇ, ਕੋ ਫੋਨ ਲਾਵੇ ਇੱਕ ਵਾਰੀ ਹਨਾ, ਮੋੜਨਾ ਨਹੀਂ ਕਿਸੇ ਨੇ, ਖੁੱਲਾ ਮਾਨਤਾਨ ਹੋ ਜਾਊਗਾ।
ਕੋਈ ਵੀਰ ਭਰਾ ਵੱਛੀ ਲੈ ਜਾਊਗਾ, ਮੋੜ ਦੇਣੀ ਆ। ਫੋਨ ਲਾਵੇ ਵੱਡੇ ਭਾਜੀ, ਮੋੜਾਂਗੇ ਨਾ, ਮਾਨ ਤਾਨ ਖੁੱਲਾ ਕਰਾਂਗੇ। ਆਪਾਂ ਪੰਜ ਸੱਤ ਸੌ ਹਜ਼ਾਰ ਹੀ ਲੈਣਾ, ਜ਼ਿਆਦਾ ਨਹੀਂ ਕਮਾਈ ਕਰਨੀ ਇਹਨਾਂ ਚੋਂ।
ਠੀਕ ਆ।
ਹਾਂਜੀ,
ਤੇ ਹੁਣ ਆ ਕਿੰਨੇ ਚਿਰ ਚੈੱਕ ਪਾਸ ਚ?
ਇਹ ਵੀਰ ਜੀ ਪੰਜਵਾਂ ਮਹੀਨਾ ਲੱਗ ਗਿਆ, ਚੌਂ ਮਹੀਨਿਆਂ ਦੀ ਚੈੱਕ ਪਾਸ।
ਅੱਛਾ, ਚੌਂ ਮਹੀਨੇ ਦੀ ਚੈੱਕ ਪਾਸ ਆ।
ਕੋਈ ਵੀ ਡਾਕਟਰ ਲੈ ਆਵੇ ਆਪਣਾ, ਜੇ ਸਾਡੇ ਤੇ ਯਕੀਨ ਹੈ ਉਦਾਂ ਭਾਵੇਂ ਲੈ ਜਾਏ ਕੋਈ ਵੀਰ ਭਰਾ।
ਅੱਛਾ, ਤੇ ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ ਦੁੱਧ ਰੁਪਈ ਭਾਜੀ ਜਿਹੜਾ ਮਿਣ ਕੇ ਦੇਣਾ ਸੱਤ ਲੀਟਰ ਲੀਟਰ ਨਾਲ ਪੱਕਾ, ਜਿਹੜਾ ਮਿਣ ਕੇ ਦੇਣਾ ਰੁਪਈ ਭਾਜੀ।
ਪੱਕਾ ਦੁੱਧ ਹੈਗਾ ਆ? ਤੋਰੋ ਫਿਰ ਇੱਕ ਵਾਰੀ। ਬਾਕੀ ਦੁੱਧ ਦੀ ਤੁਸੀਂ ਆਪਣੀ ਚਵਾਈ ਕਰਕੇ ਖੜਨੀ ਆ। ਤੇ ਉਹ ਤਰ੍ਹਾਂ ਥਣ ਤੁਹਾਨੂੰ ਓਕੇ ਸਾਰੀਆਂ ਤੇ।
ਮੈਂ ਨਾ ਭਾਜੀ ਭੂਰ ਛੱਟਾ ਹੋਵੇ, ਕੋਈ ਥਣ ਘੱਟ ਵੱਧ ਹੋਵੇ ਭਾਜੀ ਜ਼ਿੰਮੇਵਾਰ ਆ।
ਬਾਕੀ ਰੰਗ ਰੂਪ ਦੀ ਸਫਾਈ ਚ, ਬਾਕੀ ਕੱਦ ਇਹਦਾ ਨੋਰਮਲ, ਇਹਦਾ ਕੱਦ ਬਹੁਤਾ ਉੱਚਾ ਨਹੀਂ ਆ। ਦੂਸਰੀ ਜਿਹੜੀ ਪਹਿਲਾਂ ਦਿਖਾਈ ਹੈ ਉਹ ਉੱਚੇ ਕੱਦ ਵਾਲੀ।
ਤੇ ਥੋੜੀ ਭਾਜੀ ਕ੍ਰੋਸ ਆਉਂਦੀ ਆ ਚੈੱਕ ਤੇ ਠੰਡੀ ਸੀਲਾ ਵੀ ਭਾਜੀ ਬਹੁਤ ਇਹ ਵੀ ਵੱਛੀ ਆ।
ਠੀਕ ਆ,
ਵੇਖੋ, ਇਹ ਨਾ ਕੋਈ ਵੀਰ ਭਰਾ ਕਵੇ, ਚਵਾ ਪਸਮਾ ਇੱਕ ਨੰਬਰ ਹੋਊਗਾ, ਥਣ ਦੀ ਭੂਰ ਦੀ ਆਪਣੀ ਗਰੰਟੀ ਆ ਰੁਪਈ ਭਾਜੀ, ਰੱਸੀ ਨਹੀਂ ਪਾਉਣ ਦੀ ਲੋੜ ਵੱਛੀ ਨੂੰ।
ਠੀਕ ਆ, ਚੱਲ ਠੀਕ ਆ, ਲੈ ਆਓ।
ਹਾਂਜੀ,
ਬਾਕੀ ਸੋਹਣੇ ਰੰਗ ਰੂਪ ਦੀ ਆ।
ਤੇ ਬੜੇ ਔਖੇ ਭਾਜੀ ਪੀਸ ਛਾਂਟ ਕੇ ਲੱਭੇ ਆ, ਲੱਭਦਾ ਬੜਾ ਘੱਟ ਵਾ ਮਾਲ।
ਆਹ ਦੇਖ ਸਕਦੇ ਜੀ, ਦੋਵੇਂ ਤੋਕੜਾ ਗੱਭਣਾ ਵਾ। ਤੇ ਇਹਦਾ ਕਿੰਨਾ ਮੁੱਲ ਵੀਰ ਜੀ ਫਿਰ?
ਮੁੱਲ ਤੁਸੀਂ ਕਰਾ ਲਓ ਵੀ ਭਾਈ ਜਿੰਨਾ ਕਰਾਉਣਾ।
ਜਾਇਜ਼ ਜਿਹਾ ਕਰ ਦਈਏ।
ਮੁੱਲ ਭਾਜੀ ਪੈਂਤੀ, ਜਿੰਨਾ ਮਾਨ ਤਾਨ ਕਰਾਉਣਾ ਕਰਾ ਲਓ।
ਕਿੰਨਾ? ਬੱਤੀ ਦੀ ਦੇ ਦਈਏ?
ਜੱਸ ਨੂੰ ਤੀਹ ਹਜ਼ਾਰ ਰੁਪਏ ਭਾਜੀ, ਤੀਹ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ, ਤੀਹ ਹਜ਼ਾਰ ਦੀ ਦੇ ਦੇ। ਬਾਕੀ ਕੋ ਫੋਨ ਲਾਵੇ ਇੱਕ,
ਇਕੱਠੀਆਂ ਭੈਣ ਭਰਾ ਲਓ, ਖੁੱਲਾ ਔਰ ਮਾਨ ਤਾਨ ਕਰਾਂਗੇ। ਕੋਈ ਜੋੜਾ ਇੱਕੇ ਘਰ ਮੰਗੂਗਾ ਤੇ ਫੋਨ ਲਾਵੇ, ਮੋੜਨਾ ਨਹੀਂ ਵੀਰ ਜੀ।
ਖੁੱਲਾ ਹੀ ਮਾਨਤਾ ਨੇ, ਫੋਨ ਲਾਵੇ ਇੱਕ ਵਾਰੀ ਕੇ।
ਆਪਾਂ ਤੁਹਾਨੂੰ ਬੜਾ ਕੰਮ ਚਾਲੂ ਕੀਤਾ, ਆਪਾਂ ਵਸਾਈ ਚਲਾਈ ਹਜ਼ਾਰ ਖੰਡ ਪਏ ਉਸ ਦੇਣੀਆਂ ਵਾ।
ਠੀਕ ਹੈ, ਠੀਕ ਆ, ਠੀਕ ਆ।
ਹਾਂਜੀ ਹਾਂਜੀ, ਵੇਖ ਗਿਆ ਭਾਜੀ, ਬੜੇ ਪਟਾਕੇ ਪਏ ਮਹਾਰਾਜ ਦੀ ਮਿਹਰ ਨਾਲ, ਗੁਰੂ ਰਾਮਦਾਸ ਦੀ ਨਾਲ।
ਤੇ ਉਦਣ ਮੰਡੀ 'ਚ ਵੇਚ ਗਿਆ ਸੀ ਮਾਲ ਫਿਰ?
ਉਧਰ ਮੰਡੀ ਵੇਗੜੀ, ਆਪਾਂ ਮੁੜ ਕੇ ਘਰ ਵੀ ਪਾਈ, ਮਿੰਟ ਹੀ ਘੰਟੇ 'ਚ ਮੈਂ ਵੇਖ ਗਿਆ ਸਾਰਾ ਤੇ ਉਹ ਆਪਾਂ ਸ਼ਾਰਟ ਪਾਤਾ ਵੱਡੀ ਵੱਛੀ ਦਾ।
ਠੀਕ ਹੈ ਜੀ,
ਬਹੁਤ ਫੋਨ ਆਉਣ ਡੇ ਵੀਰ ਭਰਾਵਾਂ ਦੇ।
ਠੀਕ ਠੀਕ ਆ।
ਹਾਂਜੀ, ਹਾਂਜੀ, ਬਸ ਵੀਰ ਜੀ ਆਪਣੀ ਬੇਨਤੀ ਆ, ਸੂਈਆਂ ਸਵਾਈਆਂ ਵਾ, ਤੋਕੜਾਂ ਗੱਭਣਾਂ ਆਪਣੇ ਕੋਲ ਚੈੱਕ ਕਰਾ ਕੇ ਖੜੇ, ਤਸੱਲੀ ਕਰਕੇ ਖੜੇ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਭਾਜੀ ਕੋਈ ਗਲਤ ਗੱਲ ਕਹੀਏ ਮਾਫ ਕਰਨਾ।
ਠੀਕ ਹੈ ਜੀ, ਚਲੋ ਵਧੀਆ ਫਿਰ। ਬਾਕੀ ਤਸੱਲੀ ਕਰ। ਹਾਂਜੀ, ਠੀਕ ਹੈ ਜੀ, ਠੀਕ ਹੈ। ਬਾਕੀ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।